ਦੋਸਤੋ, Punjabi Tribune ਦੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ। ਦੋਸਤੋ, ਪੰਜਾਬ ਮੰਤਰੀ ਮੰਡਲ 'ਚ ਫੇਰ ਬਦਲ ਨੂੰ ਲੈ ਕੇ ਪਿਛਲੇ ਲੰਬੇ ਸਮੇਂ ਤੋਂ ਚਰਚਾਵਾਂ ਚੱਲ ਰਹੀਆਂ ਸੀ ਵੀ ਕਿਸੇ ਵੀ ਸਮੇਂ ਮੰਤਰੀ ਮੰਡਲ 'ਚ ਫੇਰ ਬਦਲ ਹੋ ਸਕਦਾ ਹੈ, ਤੇ ਦੇਖੀਏ ਤਾਂ ਫੇਰ ਬਦਲ ਅੱਜ ਹੋ ਗਿਆ, ਜਦੋਂ ਸੰਜੀਵ ਅਰੋੜਾ, ਜੋ ਕਿ ਲੁਧਿਆਣਾ ਪੱਛਮੀ ਤੋਂ ਹਾਲ ਹੀ ਵਿੱਚ ਜਿੱਤ ਕੇ ਆਏ ਨੇ, ਉਹਨਾਂ ਦੀ ਐਂਟਰੀ ਹੁੰਦੀ ਹੈ ਤੇ ਪੁਰਾਣੇ ਮੰਤਰੀ ਮੰਡਲ 'ਚ ਸ਼ਾਮਲ ਕੁਲਦੀਪ ਸਿੰਘ ਧਾਲੀਵਾਲ ਦੀ ਛੁੱਟੀ ਹੋ ਜਾਂਦੀ ਹੈ। ਇਹਨਾਂ ਸਾਰੀਆਂ ਘਟਨਾਵਾਂ ਬਾਰੇ, ਇਹਨਾਂ ਸਾਰੇ ਘਟਨਾਕ੍ਰਮ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਅੱਜ ਵਿਸ਼ੇਸ਼ ਤੌਰ ਤੇ ਹਾਜ਼ਰ ਨੇ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਚਰਨਜੀਤ ਭੁੱਲਰ ਜੀ। ਭੁੱਲਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ ਤੁਹਾਡੀ।
ਚਰਨਜੀਤ ਜੀ, ਪੰਜਾਬ ਮੰਤਰੀ ਮੰਡਲ 'ਚ ਫੇਰ ਬਦਲ ਨੂੰ ਲੈ ਕੇ ਚਰਚਾਵਾਂ ਤਾਂ ਬਹੁਤ ਲੰਬੇ ਸਮੇਂ ਤੋਂ ਚੱਲ ਰਹੀਆਂ ਸੀ ਤੇ ਅੱਜ ਫੇਰ ਬਦਲ ਜਿਹੜਾ ਹੈਗਾ ਹੋ ਗਿਆ। ਤੇ ਜੇ ਦੇਖੀਏ ਤਾਂ ਪਹਿਲਾਂ ਚਰਚਾਵਾਂ ਇਹ ਸੀ ਵੀ ਕਈ ਨਵੇਂ ਚਿਹਰੇ ਜਿਹੜੇ ਨੇ ਮੰਤਰੀ ਮੰਡਲ 'ਚ ਸ਼ਾਮਲ ਹੋ ਸਕਦੇ ਨੇ, ਪਰ ਉਹ ਇੱਕੋ ਚਿਹਰੇ ਤੱਕ ਸਿਮਟ ਕੇ ਰਹਿ ਗਿਆ ਨੇ। ਤਾਂ ਨਾਲ ਹੀ ਜਿਹੜਾ ਅੱਜ Kuldeep Dhaliwal ਦੀ ਵੀ ਛੁੱਟੀ ਹੋ ਗਈ ਹੈ, ਤਾਂ ਅਸੀਂ ਜਾਣਨਾ ਚਾਹਾਂਗੇ ਵੀ ਕਿਆ ਇਹ ਫੇਰ ਬਦਲ ਦੇ ਪੂਰੇ ਕਾਰਨ ਕੀ ਰਹੇ ਨੇ ਤੇ ਇਹ ਫੇਰ ਬਦਲ ਨੂੰ ਤੁਸੀਂ ਦੇਖਦੇ ਕਿਵੇਂ ਹੋ?
ਦੇਖੋ, ਅੱਜ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਜਿੱਤ ਕੇ ਆਏ ਜਿਹੜੇ ਸੰਜੀਵ ਅਰੋੜਾ ਜੀ ਨੇ, ਉਹਨਾਂ ਨੂੰ ਹਲਫ ਦਿਵਾਇਆ ਔਰ ਇਹ ਸੱਤਵਾਂ ਫੇਰ ਬਦਲ ਹੈ। ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦਾ ਇੱਕ ਨਾਅਰਾ ਸੀ ਕਿ ਬਦਲਾਅ, ਤਾਂ ਮੈਨੂੰ ਲੱਗਦਾ ਕਿ ਇਹ ਬਦਲਾਅ ਸੱਚਮੁੱਚ ਕੈਬਨਿਟ ਤੇ ਪੂਰੀ ਤਰ੍ਹਾਂ ਇਹਦਾ ਪਰਛਾਵਾਂ ਬਦਲਾਅ ਦਾ ਦੇਖਣ ਨੂੰ ਮਿਲਦਾ ਹੈ। ਨਾਰਮਲੀ ਇੱਦਾਂ ਆਤਿਸ਼ ਹੁੰਦਾ ਨਹੀਂ ਕਿ ਕੁਛ ਰੇਅਰ ਮੌਕਿਆਂ ਤੇ ਜਿਹੜੀ ਕੈਬਨਿਟ ਦੇ ਵਿੱਚ ਫੇਰ ਬਦਲ ਕੀਤੀ ਜਾਂਦੀ ਹੈਗੀ ਆ, ਔਰ ਇਹ ਸੱਤਵਾਂ ਫੇਰ ਬਦਲ ਅਸੀਂ ਕਹਿ ਸਕਦੇ ਹਾਂ। ਪਹਿਲਾਂ ਕੱਲ੍ਹ ਤੱਕ ਇਹ ਚਰਚਾ ਸੀ ਕਿ ਇਹ ਵਿਸਥਾਰ ਹੋਏਗਾ, ਪਰ ਇਹ ਵਿਸਥਾਰ ਨਹੀਂ ਹੋਇਆ ਕਿਉਂਕਿ ਕੈਬਨਿਟ ਦੇ ਵਿੱਚ ਮੁੱਖ ਮੰਤਰੀ ਸਮੇਤ ਹੈ ਜਿਹੜੇ ਉਹ ਅਠਾਰਾਂ ਚਿਹਰੇ ਹੈ ਜਿਹੜੇ ਹੋ ਸਕਦੇ ਨੇ, ਔਰ ਮੁੱਖ ਮੰਤਰੀ ਦੇ ਇਨਕਲੂਡ ਕਰੀਏ ਤਾਂ ਸੋਲਾਂ ਪਹਿਲਾਂ ਹੀ ਸੀ, ਪੰਦਰਾਂ ਮੰਤਰੀ ਸੀ ਔਰ ਸੀ ਐਮ ਸੀ। ਔਰ ਅੱਜ ਜਿਸ ਤਰ੍ਹਾਂ ਤੁਸੀਂ ਕਿਹਾ ਕਿ Kuldeep Dhaliwal ਨੂੰ ਆਊਟ ਕੀਤਾ ਗਿਆ ਕੈਬਨਿਟ ਚੋਂ, ਤਾਂ ਉਹਨਾਂ ਦੀ ਜਗ੍ਹਾ ਤੇ ਨਵਾਂ ਲੈ ਲਿਆ, ਇਸ ਕਰਕੇ ਵਿਸਥਾਰ ਨਹੀਂ ਹੋਇਆ, ਇਹਨੂੰ ਅਸੀਂ ਫੇਰ ਬਦਲ ਦਾ ਨਾਂ ਹੈ ਜਿਹੜਾ ਉਹ ਦੇ ਸਕਦੇ ਹੈਗੇ ਆ। ਪਹਿਲਾਂ ਚਰਚਾ ਇਹ ਵੀ ਸੀ ਕਿ ਸੰਜੀਵ ਅਰੋੜਾ ਨੂੰ ਹੋ ਸਕਦਾ ਹੈ ਡਿਪਟੀ ਸੀ ਐਮ ਲਿਆ ਜਾਵੇ, ਪਰ ਇੱਦਾਂ ਦੀ ਅਨਾਉਂਸਮੈਂਟ ਕਿਉਂਕਿ ਅਰਵਿੰਦ ਕੇਜਰੀਵਾਲ ਨੇ ਜਦੋਂ ਲੁਧਿਆਣਾ ਪੱਛਮੀ ਦੀ ਚੋਣ ਦਾ ਪ੍ਰਚਾਰ ਚੱਲ ਰਿਹਾ ਸੀ, ਉਦੋਂ ਗੱਲ ਕਲੀਅਰ ਕਰਤੀ ਸੀ ਕਿ ਇਹਨਾਂ ਨੂੰ ਕੈਬਨਿਟ ਮੰਤਰੀ ਲਿਆ ਜਾਏਗਾ ਹੁਣ ਜਿਹੜੀ ਤੁਸੀਂ ਪਿਛਲੀ ਗੱਲ ਕਰਦੇ ਕਿ ਸੀਮਤ ਰਹਿਣ ਵਾਲੀ ਗੱਲ ਹੈ ਜਿਹੜੀ, ਇਹ ਪਿਛਲੀ ਤੇਈ ਤਰੀਕ ਦੀ ਗੱਲ ਹੈਗੀ, ਤੇਈ ਜੂਨ ਦੀ ਗੱਲ ਹੈ ਕਿ ਉਦੋਂ ਨਤੀਜੇ ਆਏ ਨੇ, ਹਨਾ।
ਜੀ। ਜਿਸ ਦੇ ਨਤੀਜੇ ਆਏ ਸੀ।
ਉਸ ਤੋਂ ਬਾਅਦ ਇਹ ਚੱਲੀ ਸੀ ਚਰਚਾ ਕਿ ਕੁਝ ਮੰਤਰੀ ਡ੍ਰੌਪ ਹੋਣਗੇ ਤੇ ਕੁਝ ਨਵੇਂ ਚਿਹਰੇ ਲਏ ਜਾਣਗੇ, ਜਿਹਦੇ ਵਿੱਚ ਇਹ ਕਿਹਾ ਜਾਂਦਾ ਸੀ ਕਿ ਤਿੰਨ ਕੁ ਨਵੇਂ ਵਜ਼ੀਰ ਆ ਜਿਹੜੇ ਬਣਾਏ ਜਾਣੇ ਨੇ। ਤਾਂ ਜਦੋਂ ਹੁਣ ਹਫ਼ਤੇ ਬਾਅਦ, ਕਿਉਂਕਿ ਗੁਲਾਬ ਚੰਦ ਕਟਾਰੀਆ ਚਲੇ ਗਏ ਸੀ ਉਦੈਪੁਰ, ਉਹ ਕੱਲ੍ਹ ਹੀ ਵਾਪਸ ਆਏ ਨੇ, ਇਸ ਕਰਕੇ ਹੁਣ ਜਿਹੜਾ ਉਹ ਸੀਮਤ ਰਹਿ ਗਿਆ ਇੱਕ ਮੰਤਰੀ ਤੱਕ ਕਿ ਇੱਕੋ ਮੰਤਰੀ ਜਿਹੜਾ ਲਿਆ ਗਿਆ। ਇਹਦੇ ਪਿੱਛੇ ਕੀ ਲੱਗਦਾ ਹੈਗਾ ਕਿ ਪਹਿਲਾਂ ਇਹ ਚਰਚਾ ਕਿਉਂ ਸੀ ਕਿ ਹੁਣ ਇੱਕ ਤੱਕ ਕਿਉਂ ਸਿਮਟ ਗਿਆ?
ਬਿਲਕੁਲ।
ਹੁਣ ਦੇਖੋ, ਜਦੋਂ ਰਿਜ਼ਲਟ ਆਇਆ ਸੀ ਤੇਈ ਜੂਨ ਵਾਲਾ, ਉਦੋਂ ਪ੍ਰਸਥਿਤੀਆਂ ਹੋਰ ਸੀ। ਸਤਾਈ ਤਰੀਕ ਨੂੰ, ਸਤਾਈ ਜੂਨ ਨੂੰ ਜਿਹੜੇ ਇਹਨਾਂ ਦੇ ਤਰਨ ਤਾਰਨ ਦੇ ਐਮ ਐਲ ਏ ਹੈ ਕਸ਼ਮੀਰ ਸਿੰਘ ਸੋਹਲ, ਉਹ ਕਿਸੇ ਬਿਮਾਰੀ ਦੀ ਵਜ੍ਹਾ ਕਰਕੇ ਜਿਹੜੀ ਉਹਨਾਂ ਦੀ ਡੈਥ ਹੈ ਜਿਹੜੀ ਹੋ ਜਾਂਦੀ ਹੈ। ਤਾਂ ਮੈਨੂੰ ਲੱਗਦਾ ਉਹ ਹੁਣ ਕਿਉਂਕਿ ਨੈਕਸਟ ਜਿਮਨੀ ਚੋਣ ਹੈ ਜਿਹੜੀ ਉਹ ਤਰਨ ਤਾਰਨ ਦੇ ਵਿੱਚ ਹੋਏਗੀ, ਤਾਂ ਇਹ ਜਿਹੜੀ ਜਿਮਨੀ ਚੋਣ ਵਾਲਾ ਇਸ਼ੂ ਆਇਆ ਨਾ ਬਿਟਵੀਨ, ਉਹਦੇ ਕਰਕੇ ਇਹ ਪਰਿਸਥਿਤੀਆਂ ਜਿਹੜੀਆਂ ਉਹ ਚੇਂਜ ਹੋਈਆਂ ਨੇ। ਦੂਸਰਾ ਹੈ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਬਦਲਾਅ ਵਾਲੀ ਜਿਹੜੀ ਆਪਾਂ ਗੱਲ ਕਰਦੇ ਸੀ ਕਿ ਨਾਰਮਲੀ ਸਰਕਾਰਾਂ ਦੇ ਵਿੱਚ ਆਤਿਸ਼ ਇਹ ਹੁੰਦਾ ਹੈ ਕਿ ਜਦੋਂ ਵੀ ਕੈਬਨਿਟ ਬਣਦੀ ਹੈ, ਨਵੀਂ ਕੈਬਨਿਟ ਸਹੁੰ ਚੁੱਕੀ ਜਾਂਦੀ ਹੈ, ਮੁੱਖ ਮੰਤਰੀ ਚੁੱਕਦਾ ਹੈ, ਕੈਬਨਿਟ ਚੁੱਕਦੀ ਹੈ, ਤਾਂ ਸਮੁੱਚੀ ਕੈਬਨਿਟ ਪੂਰੀ ਕਰ ਲਈ ਜਾਂਦੀ ਹੈ।
ਜੀ
ਜਿਸ ਤਰ੍ਹਾਂ ਨਿਯਮਾਂ ਦੇ ਅਨੁਸਾਰ ਸਾਡੇ ਪੰਜਾਬ ਦੇ ਵਿੱਚ ਜਿਹੜੇ ਸਤਾਰਾਂ ਵਜ਼ੀਰ ਬਣ ਸਕਦੇ ਤੇ ਅਠਾਰਵਾਂ ਮੁੱਖ ਮੰਤਰੀ ਹੁੰਦਾ ਹੈਗਾ, ਤੇ ਹਮੇਸ਼ਾ ਕੰਪਲੀਟ ਕੈਬਨਿਟ ਹੈ ਜਿਹੜੀ ਮੋਸਟਲੀ, ਚਾਹੇ ਉਹ ਅਕਾਲੀ ਭਾਜਪਾ ਗੱਠਜੋੜ ਦੀ ਸਰਕਾਰ ਹੋਵੇ ਤੇ ਚਾਹੇ ਕਾਂਗਰਸ ਦੀ ਸਰਕਾਰ ਹੋਵੇ, ਬਣਦੀ ਰਹੀ ਹੈ। ਔਰ ਆਮ ਆਦਮੀ ਪਾਰਟੀ ਦੇ ਕਾਰਜਕਾਲ ਦਾ ਤਿੰਨ ਸਾਲ ਤੋਂ ਵੱਧ ਦਾ ਅਰਸਾ ਜਿਹੜਾ ਹੋ ਚੁੱਕਾ ਹੈ, ਪਰ ਇਹਨਾਂ ਨੇ ਕਦੇ ਵੀ ਆਪਣੀ ਜਿਹੜੀ ਕੈਬਨਿਟ ਹੈ ਉਹ ਕੰਪਲੀਟ ਨਹੀਂ ਕੀਤੀ। ਹੋ ਸਕਦਾ ਇਹਨਾਂ ਦੀ ਪਾਰਟੀ ਦੀ, ਸਰਕਾਰ ਦੀ ਕੋਈ ਇਦਾਂ ਦੀ ਨੀਤੀ ਹੋਵੇ ਕਿ ਘੱਟੋ ਘੱਟ ਜੇ ਦੋ ਚਾਰ ਅਹੁਦੇ ਅਸੀਂ ਆਪਣੀ ਖਾਲੀ ਕਰਕੇ ਰੱਖਾਂਗੇ ਤਾਂ ਲੋਕਾਂ ਨੂੰ ਇੱਕ ਝਾਕ ਹੈ ਜਿਹੜੀ ਐਮ ਐਲ ਏ ਨੂੰ ਬਣੀ ਰਹਿੰਦੀ ਹੈ, ਉਹਨਾਂ ਨੂੰ ਲੱਗਦਾ ਕਿ ਉਹ ਜੁੜੇ ਰਹਿੰਦੇ ਆ, ਕਿਸੇ ਕਿਸਮ ਦੀ ਕੋਈ ਪਾਰਟੀ ਦੇ ਵਿੱਚ ਰਿਫਟ ਨਹੀਂ ਆਉਂਦੀ, ਹਨਾ। ਇਸ ਇਸ ਇਹ ਵਜ੍ਹਾ ਹੋ ਸਕਦੀ ਹੈ ਕਿ ਇਹਨੂੰ ਕੰਪਲੀਟ ਨਹੀਂ ਕੀਤਾ। ਉਹਦੇ ਤੋਂ ਪਹਿਲਾਂ ਆਤਿਸ਼ ਇਹ ਹੁੰਦਾ ਸੀਗਾ ਕਿ ਜਦੋਂ ਦੋ ਹਜ਼ਾਰ ਤਿੰਨ ਤੋਂ ਪਹਿਲਾਂ ਤਾਂ ਕਿ ਜਿੰਨੇ ਜੀ ਕਰਦਾ ਸੀ ਕੈਬਨਿਟ ਮੰਤਰੀ ਬਣਾ ਲਏ ਜਾਂਦੇ ਸੀ। ਦੋ ਹਜ਼ਾਰ ਤਿੰਨ ਦੇ ਵਿੱਚ ਸੰਵਿਧਾਨ ਦੇ ਵਿੱਚ ਇਕਾਨਵੇਂ ਜਿਹੜੀ ਅਮੈਂਡਮੈਂਟ ਹੈ ਉਹ ਹੋਈ ਸੀ, ਉਦੋਂ ਇਹ ਗੱਲ ਫਿਕਸ ਕਰ ਦਿੱਤੀ ਸੀ। ਦੋ ਹਜ਼ਾਰ ਚਾਰ ਤੋਂ ਇਹ ਗੱਲ ਇੰਪਲੀਮੈਂਟ ਹੋ ਗਈ ਹੈ ਸੈਂਟਰ ਕੈਬਨਿਟ ਦੇ ਵਿੱਚ ਵੀ ਔਰ ਸਾਰੇ ਸੂਬਿਆਂ ਦੀ ਕੈਬਨਿਟ ਦੇ ਵਿੱਚ ਵੀ। ਉਹਨਾਂ ਨੇ ਫਿਕਸ ਕਰ ਦਿੱਤਾ ਕਿ ਤੁਸੀਂ ਜਿੰਨੇ ਤੁਹਾਡੇ ਟੋਟਲ ਐਮ ਐਲ ਏ ਹੋਣਗੇ ਉਹਨਾਂ ਦਾ ਜਿਹੜਾ ਪੰਦਰਾਂ ਫੀਸਦੀ ਹੈ ਉਹ ਤੁਸੀਂ ਮੈਕਸੀਮਮ ਵਜ਼ਾਰਤ ਦੇ ਵਿੱਚ ਰੱਖ ਸਕਦੇ ਹੋ। ਇੱਕ ਵਾਰੀ ਤਾਂ ਰਾਹ ਇਹ ਵੀ ਕੱਢ ਲਿਆ ਸੀਗਾ ਕਿ ਚਲੋ ਜੀ ਕੁਝ ਕੈਬਨਿਟ ਮੰਤਰੀ ਬਣਾਓ ਜਿੰਨੇ ਲਿਮਟ ਹੈਗੀ ਹੈ। ਉਸ ਤੋਂ ਬਾਅਦ ਉਹ ਸੀ ਪੀ ਐਸ ਬਣਾਉਣ ਲੱਗ ਗਏ ਸੀਗੇ, ਮੁੱਖ ਸੰਸਦੀ ਸਕੱਤਰ।
ਬਿਲਕੁਲ।
ਬਾਅਦ ਚੋਂ ਮਾਮਲੇ ਜਿਹੜੇ ਕੋਰਟਾਂ 'ਚ ਚਲੇ ਗਏ ਕਿਉਂਕਿ ਉਹ ਸੰਵਿਧਾਨਕ ਅਹੁਦਾ ਤਾਂ ਨਹੀਂ ਸੀ, ਤੇ ਇਸ ਕਰਕੇ ਸੋ ਇਹ ਕੈਬਨਿਟ ਹੈ ਜਿਹੜੀ ਆਪ ਸਰਕਾਰ ਦੀ ਕੈਬਨਿਟ ਹੈ, ਇਹਦੇ ਵਿੱਚ ਜਿਹੜੇ ਲਿਮਟ ਰੱਖੀ ਹੈ ਅਠਾਰਾਂ ਦੀ, ਉਹਦੇ ਵਿੱਚੋਂ ਵੀ ਹਜੇ ਦੋ ਘੱਟ ਨੇ। ਸੰਜੀਵ ਅਰੋੜਾ ਨੂੰ ਅੱਜ ਇਹਨਾਂ ਨੇ ਮੰਤਰੀ ਦੀ ਸਹੁੰ ਚੁਕਾਈ ਹੈਗੀ ਹੈ ਔਰ ਉਹਨਾਂ ਨੂੰ ਡਿਪਾਰਟਮੈਂਟ ਹੈ ਜਿਹੜਾ ਇੰਡਸਟਰੀ ਐਂਡ ਕਮਰਸ ਦਿੱਤਾ ਹੈ, ਨਾਲ ਉਹਨਾਂ ਨੂੰ ਐਨ ਆਰ ਆਈ ਮੰਤਰਾਲਾ ਜਿਹੜਾ ਉਹ ਵੀ ਉਹਨਾਂ ਨੂੰ ਦਿੱਤਾ ਗਿਆ ਹੈਗਾ।
ਜੀ
ਸੋ ਮਿਨੀਮਮ ਹੈ ਜਿਹੜੀ, ਇੱਕ ਮਿਨੀਮਮ ਦੀ ਵੀ ਲਿਮਟ ਹੈਗੀ ਹੈ ਕਿ ਕਿਸੇ ਵੀ ਸੂਬੇ 'ਚ ਬਾਰਾਂ ਤੋਂ ਘੱਟ ਹੈ ਜਿਹੜੇ ਉਹ ਮੰਤਰੀ ਨਹੀਂ ਬਣਨਗੇ, ਕਿਉਂਕਿ ਅਪਰ ਲਿਮਟ ਤਾਂ ਕਰ ਦਿੱਤੀ ਕਿ ਪੰਦਰਾਂ ਪਰਸੈਂਟ, ਨਾਲ ਇਹ ਕਹਤਾ ਕਿ ਜੇ ਤੁਹਾਡੇ ਐਮ ਐਲ ਏ ਘੱਟ ਵੀ ਹੈ ਤਾਂ ਫਿਰ ਵੀ ਤੁਹਾਡੀ ਜਿਹੜੀ ਘੱਟੋ ਘੱਟ ਹੈ ਉਹ ਬਾਰਾਂ ਦੀ ਲਿਮਟ ਰਹੇਗੀ। ਸੋ ਅੱਜ ਸੰਜੀਵ ਅਰੋੜਾ ਨੂੰ ਜਿਹੜੀ ਹਲਫ ਦਵਾਇਆ ਗਿਆ ਹੈਗਾ, ਪਰ ਉੱਥੇ ਇੱਕ ਚਰਚਾ ਆਤਿਸ਼ੀ ਜਿਹੜੀ ਸਿਆਸੀ ਗਲਿਆਰਿਆਂ ਦੇ ਵਿੱਚ ਇਹ ਵੀ ਘੁੰਮ ਰਹੀ ਹੈ ਕਿ ਜਦੋਂ ਹਲਫ ਦਵਾਇਆ ਜਾ ਰਿਹਾ ਸੀ ਕਿ ਉਸ ਟਾਈਮ ਜਿਹੜੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਹੈ ਜਾਂ ਪ੍ਰੋਮੀਨੈਂਟ ਬੰਦੇ ਆ, ਉਹ ਅੱਜ ਗੈਰ ਹਾਜ਼ਰ ਸੀ।
ਜੀ ਜੀ
ਹੋ ਸਕਦਾ ਇਹ ਵੀ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਪਿਤਾ ਜੀ ਦੀ ਅੱਜ ਸੁਨਾਮ ਵਿਖੇ ਵਰਸੀ ਸੀ, ਸ਼ਾਇਦ ਉਹਨਾਂ ਸਮਾਗਮਾਂ ਦੇ ਵਿੱਚ ਅੰਗੇਜ ਹੋਣ, ਇਸ ਕਰਕੇ ਨਾ ਆਏ ਹੋਣ।
ਜੀ
ਸੋ ਇਹ ਇਹ ਗੱਲਾਂ ਨੇ ਕਿ ਉਹਨਾਂ ਨੇ ਇੱਕ ਤੱਕ ਹੈ ਜਿਹੜਾ ਇਹਨੂੰ ਸੀਮਤ ਕਰ ਦਿੱਤਾ। ਇੱਕ ਐਂਟਰੀ, ਜਿਵੇਂ ਤੁਸੀਂ ਕਿਹਾ ਕਿ ਐਂਟਰੀ ਸੰਜੀਵ ਅਰੋੜਾ ਦੀ ਹੋ ਗਈ ਹੈ ਤੇ ਉਹਦੇ ਵਿੱਚੋਂ ਜਿਹੜਾ ਆਪਣਾ Kuldeep Dhaliwal ਹੈ ਉਹਨੂੰ ਬਾਹਰ ਦਾ ਰਸਤਾ ਜਿਹੜਾ ਦਿਖਾਇਆ ਗਿਆ।
ਜੀ ਚਰਨਜੀਤ ਜੀ, ਜਿਵੇਂ ਆਪਾਂ ਗੱਲ ਕੀਤੀ ਹੈ ਕਿ Kuldeep Dhaliwal ਨੂੰ ਜਿਹੜਾ ਹੈਗਾ ਉਹ ਬਾਹਰ ਦਾ ਰਾਹ ਦਿਖਾ ਦਿੱਤਾ, ਪਰ ਅਸੀਂ ਜੇਕਰ ਇਸ ਨੂੰ ਸਿਆਸੀ ਨਜ਼ਰੀਏ ਨਾਲ ਦੇਖੀਏ ਤਾਂ ਤੁਸੀਂ ਇਸ ਨੂੰ ਸਿਆਸੀ ਨਜ਼ਰੀਏ ਨਾਲ ਕਿਵੇਂ ਦੇਖਦੇ ਹੋ? ਇਸ ਦੇ ਕੀ ਮਾਇਨੇ ਨਿਕਲਦੇ ਨੇ ਕਿ ਸਾਢੇ ਤਿੰਨ ਸਾਲ ਦੇ ਕਰੀਬ ਸਮਾਂ ਪੂਰਾ ਹੋਣ ਵਾਲਾ ਵੀ ਕਿ ਹੁਣ ਜਾ ਕੇ ਜਿਹੜਾ ਇਹ ਛੁੱਟੀ ਹੋ ਰਹੀ ਹੈ?
ਦੇਖੋ, ਪਹਿਲਾਂ ਜਿਹੜੀ ਕੱਲ੍ਹ ਤੱਕ ਚਰਚਾ ਸੀ ਆਤਿਸ਼, ਉਹ ਇਹ ਸੀ ਕਿ ਸੰਜੀਵ ਅਰੋੜਾ ਵਿਧਾਇਕ ਬਣ ਰਹੇ ਨੇ, ਮੰਤਰੀ ਬਣ ਰਹੇ ਨੇ ਔਰ ਉਹਨੂੰ ਕਿਹੜਾ ਮਹਿਕਮਾ ਮਿਲਦਾ ਇਸ ਗੱਲ ਤੇ।
ਬਿਲਕੁਲ
ਅੱਜ ਜਦੋਂ ਇਹ Kuldeep Dhaliwal ਦੀ ਜਿਹੜੀ ਛੁੱਟੀ ਹੁੰਦੀ ਹੈ, ਉਸ ਤੋਂ ਬਾਅਦ ਸੰਜੀਵ ਅਰੋੜੇ ਤੋਂ ਬਾਅਦ ਜਿਹੜੀ ਚਰਚਾ ਹੈ ਪੋਲੀਟੀਕਲ ਸਰਕਲ ਦੇ ਵਿੱਚ, ਉਹ ਜ਼ਿਆਦਾ ਇਹਨਾਂ ਦੀ Kuldeep Dhaliwal ਦੀ ਹੋ ਰਹੀ ਹੈਗੀ ਹੈ।
ਬਿਲਕੁਲ।
ਬਿਲਕੁਲ, ਇਹਨਾਂ ਨੇ ਅੱਜ ਜਦੋਂ ਆਪਣਾ ਅਸਤੀਫਾ ਦਿੱਤਾ, ਅੱਜ ਸਵੇਰ ਵਕਤ ਪਤਾ ਲੱਗਿਆ ਕਿ ਮੁੱਖ ਮੰਤਰੀ ਨੇ Bhagwant Mann ਨੇ ਇਹਨਾਂ ਨੂੰ ਬੁਲਾਇਆ ਸੀ ਤੇ ਇਹਨਾਂ ਤੋਂ ਅਸਤੀਫਾ ਜਿਹੜਾ ਲੈ ਲਿਆ ਸੀ ਤੇ ਇਹਨਾਂ ਨੇ ਖੁਸ਼ੀ-ਖੁਸ਼ੀ ਅਸਤੀਫਾ ਦਿੱਤਾ ਸੀ। ਔਰ ਇਹਨਾਂ ਨੇ ਆਫਟਰਨੂਨ ਜਿਹੜੀ ਹੈਗੀ ਆ ਉਹ ਪ੍ਰੈਸ ਕਾਨਫਰੰਸ ਵੀ ਕੀਤੀ ਹੈ, ਜਿਹ 'ਚ ਬਹੁਤ ਗੱਲਾਂ ਕਹੀਆਂ ਨੇ, ਉਹ ਆਪਾਂ ਅੱਗੇ ਜਾ ਕੇ ਇਹਦੀ ਗੱਲ ਕਰਾਂਗੇ। Kuldeep Dhaliwal ਦੇਖੋ, ਉਹਦੀਆਂ ਕੁਝ ਗੱਲਾਂ ਜਿਹੜੀਆਂ ਆਪਾਂ ਦੇਖਦੇ ਹਾਂ ਕਿ ਜਾਂ ਪੁਰਾਣਿਆਂ ਨੂੰ ਦੇਖਦੇ ਹਾਂ, ਕਿਉਂਕਿ ਪਹਿਲੀ ਵਾਰ ਤਾਂ ਕਿਸੇ ਦੀ ਛਾਂਟੀ ਹੋਈ ਨਹੀਂ। ਤੁਹਾਡੇ ਯਾਦ ਹੋਏਗਾ ਸਰਕਾਰ ਬਣਨ ਤੋਂ ਥੋੜੇ ਟਾਈਮ ਬਾਅਦ ਹੀ ਪਹਿਲਾ ਨਿਸ਼ਾਨਾ ਜਿਹੜਾ ਹੈਲਥ ਮਿਨਿਸਟਰ ਵਿਜੇ ਸਿੰਗਲਾ ਸੀ, ਡਾਕਟਰ ਵਿਜੇ ਸਿੰਗਲਾ, ਉਹਨਾਂ ਨੂੰ ਕੈਬਨਿਟ ਚੋਂ ਆਊਟ ਕੀਤਾ ਗਿਆ ਸੀਗਾ।
ਬਿਲਕੁਲ
ਫਿਰ ਤੁਹਾਡੇ ਇੰਦਰਵੀਰ ਨਿੱਝਰ, ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਗਿਆ ਸੀਗਾ। ਇਸ ਤਰ੍ਹਾਂ ਪਿੱਛੇ ਚਾਰ ਜਿਹੜੇ ਲੇਟੈਸਟ ਬ੍ਰਹਮ ਸ਼ੰਕਰ ਜਿੰਪਾ ਹੋਇਆ, ਅਨਮੋਲ ਗਗਨ ਮਾਨ ਤੇ ਚੇਤਨ ਸਿੰਘ ਜੌੜਾ ਮਾਜਰਾ, ਬਲਕਾਰ ਸਿੰਘ, ਉਸ ਤੋਂ ਪਹਿਲਾਂ ਫੌਜਾ ਸਿੰਘ ਸਰਾਰੀ ਹੈ।
ਸਰਾਰੀ।
ਪਰ ਸਾਰਿਆਂ ਤੇ ਕਿਤੇ ਨਾ ਕਿਤੇ ਕੋਈ ਲੱਗਦਾ ਸੀ ਕਿ ਲੋਕਾਂ ਨੂੰ ਲੱਗਦਾ ਸੀ ਕਿ ਵੀ ਇਹ ਕੋਈ ਆਹ ਵਜ੍ਹਾ ਹੋ ਸਕਦੀ ਆ, ਆਹ ਕਾਰਨ ਹੋ ਸਕਦਾ ਇਹਨਾਂ ਨੂੰ ਹਟਾਏ ਜਾਣ ਦਾ। ਜਦੋਂ Kuldeep Dhaliwal ਦੀ ਛੁੱਟੀ ਹੁੰਦੀ ਹੈ ਤਾਂ ਕੋਈ ਇਦਾਂ ਦਾ ਕਾਰਨ ਸਮਝ ਨਹੀਂ ਪੈਂਦਾ, ਕਿਉਂਕਿ ਉਹਨਾਂ ਕੋਲ ਪਹਿਲਾਂ ਜਿਹੜੇ ਦੋ ਮੰਤਰਾਲੇ ਸੀਗੇ, ਇੱਕ ਤਾਂ ਖੇਤੀ ਮਹਿਕਮਾ ਸੀ, ਇੱਕ ਪੰਚਾਇਤਾਂ ਦਾ ਮਹਿਕਮਾ ਸੀ ਉਹਨਾਂ ਕੋਲ। ਪਹਿਲਾਂ ਉਹਨਾਂ ਤੋਂ ਦੋਨੇ ਮਹਿਕਮੇ ਵਾਪਸ ਲਏ ਗਏ ਸੀ, ਫਿਰ ਉਹਨਾਂ ਕੋਲ ਐਨ ਆਰ ਆਈ ਡਿਪਾਰਟਮੈਂਟ ਸੀਗਾ ਤੇ ਇਹਦੇ ਵਿੱਚ ਵੀ ਕੋਈ ਇੱਦਾਂ ਦੀਆਂ ਗੁੰਜਾਇਸ਼ਾਂ ਨਹੀਂ ਹੁੰਦੀਆਂ ਬਹੁਤੀਆਂ, ਜਾਂ ਤਾਂ ਕਈ ਸੈਂਸੀਟਿਵ ਹੁੰਦੇ ਆ ਨਾ, ਕੋਈ ਹਾਊਸਿੰਗ ਦਾ ਹੋਇਆ ਜਾਂ ਤੁਹਾਡੇ ਕੋਲ ਰੈਵਨਿਊ ਦਾ ਹੋਇਆ, ਇੱਦਾਂ ਦੇ ਮਹਿਕਮੇ ਹੁੰਦੇ ਨੇ। ਪਰ ਇਹਨਾਂ ਦੀ ਸਮਝ ਨਹੀਂ ਪੈ ਰਹੀ ਲੋਕਾਂ ਨੂੰ ਉੱਪਰ ਤੌਰ ਤੇ। ਹਾਲਾਂਕਿ ਧਾਲੀਵਾਲ ਹੈ ਜਿਹੜੇ, ਮੈਨੂੰ ਲੱਗਦਾ ਪੋਲੀਟੀਕਲ ਸਮਝ ਹੈ ਉਹ ਬਾਕੀਆਂ ਦੇ ਮੁਕਾਬਲੇ ਜ਼ਿਆਦਾ ਰੱਖਦੇ ਨੇ ਮੰਤਰੀਆਂ ਦੇ ਮੁਕਾਬਲੇ, ਕਿਉਂਕਿ ਇਹਨਾਂ ਦਾ ਇੱਕ ਪੋਲੀਟੀਕਲ ਪਿਛੋਕੜ ਵੀ ਹੈਗੀ ਹੈਗਾ ਔਰ ਇਹ ਸਟੂਡੈਂਟ ਲਾਈਫ ਦੇ ਵਿੱਚ ਵਿਚਰੇ ਨੇ, ਸਟੂਡੈਂਟ ਲੀਡਰ ਦੇ ਤੌਰ ਤੇ ਵਿਚਰੇ ਨੇ ਔਰ ਕਈਆਂ ਇਹਨਾਂ ਨੇ ਧੁੱਪਾਂ ਛਾਵਾਂ ਜਿਹੜੀਆਂ ਨੇ ਆਪਣੀ ਲਾਈਫ ਦੇ ਵਿੱਚ ਦੇਖੀਆਂ ਨੇ।
ਬਿਲਕੁਲ।
ਔਰ ਖਾਸ ਕਰਕੇ ਜਦੋਂ ਆਪਾਂ ਦੇਖਦੇ ਸੀ ਕਿ ਕਿਸਾਨਾਂ ਨਾਲ ਗੱਲਬਾਤ ਕਰਨੀ ਹੁੰਦੀ ਸੀ ਤੇ ਧਾਲੀਵਾਲ ਨੂੰ ਹੁੰਦਾ ਸੀ, ਜਾਂ ਹੋਰ ਕਿਸੇ ਮਸਲੇ ਤੇ ਜਿੱਥੇ ਵੀ ਭੇਜਿਆ ਜਾਂਦਾ ਸੀ, ਮੁੱਖ ਮੰਤਰੀ ਇਹਨਾਂ ਨੂੰ ਜਿਹੜੀ ਅਸਾਈਨ ਕਰਦਾ ਸੀਗਾ, ਗੱਲਬਾਤ ਕਰਦਾ ਸੀ। ਵੋਕਲ ਨੇ ਮਾਝੇ ਦੇ ਵਿੱਚ ਇੱਕ ਤਰ੍ਹਾਂ ਦਾ ਇਹਨਾਂ ਦਾ ਜ਼ਿਆਦਾ ਬਾਕੀ ਮੰਤਰੀਆਂ ਦੇ ਕੰਪੈਰੀਟਿਵਲੀ ਜ਼ਿਆਦਾ ਦਬਦਬਾ ਕਹਿ ਲਈਏ ਆਪਾਂ।
ਬਿਲਕੁਲ।
ਜਾਂ ਪਿੱਛੇ ਆਪਾਂ ਦੇਖਿਆ ਮਜੀਠੀਆ ਵਾਲਾ ਇਸ਼ੂ ਆਇਆ ਲੇਟੈਸਟ, ਉਸ ਤੇ ਵੀ ਇਹ ਖੁੱਲ੍ਹ ਕੇ ਬੋਲਦੇ ਰਹੇ ਨੇ। ਪ੍ਰਤਾਪ ਬਾਜਵਾ ਨਾਲ ਵੀ ਖੁੱਲ੍ਹ ਕੇ ਬੋਲਦੇ ਰਹੇ ਨੇ, ਅਸੈਂਬਲੀ 'ਚ ਵੀ ਬੜੇ ਅਗਰੈਸਿਵ ਰਹੇ ਨੇ ਇਹ। ਸੋ ਇਹਨਾਂ ਕੋਲੇ, ਸਰਕਾਰ ਕੋਲੇ ਇੱਕ ਸੀਗਾ ਇੱਦਾਂ ਦਾ ਐਸੈਟਸ ਕਿ ਜਿਨ੍ਹਾਂ ਨੂੰ ਗੱਲਬਾਤ ਲਈ ਕਿਸੇ ਇਸ ਤਰ੍ਹਾਂ ਦੇ ਮਾਮਲਿਆਂ ਤੇ ਤੋਰਿਆ ਜਾ ਸਕਦਾ ਸੀ। ਪਰ ਹੁਣ ਇਹ ਸਾਰੀ ਗੱਲ ਹੈ ਜਿਹੜੀ ਇਹਨਾਂ ਨੂੰ ਛੁੱਟੀ ਕੀਤਾ ਜਾਣਾ, ਇਹੀ ਗੱਲ ਕਿਸੇ ਦੇ ਵੀ ਉਹ ਜਿਹੜੀ ਹਜ਼ਮ ਹੈ ਉਹ ਨਹੀਂ ਹੋ ਰਹੀ ਵੀ ਕਿ ਇੱਦਾਂ ਕਿਉਂ ਹੋ ਗਿਆ। ਹਾਲਾਂਕਿ ਜਦੋਂ ਰੂਰਲ ਡਿਵੈਲਪਮੈਂਟ ਡਿਪਾਰਟਮੈਂਟ ਸੀ ਇਹਨਾਂ ਕੋਲੇ, ਇਹਨਾਂ ਨੇ ਤਕਰੀਬਨ ਮਤਲਬ ਗਿਆਰਾਂ ਹਜ਼ਾਰ ਤੋਂ ਵੱਧ ਏਕੜ ਜ਼ਮੀਨ ਹੈ ਜਿਹੜੀ ਉਹ ਛਡਾਈ ਸੀ। ਪਰ ਅੱਜ ਮੈਂ ਜਦੋਂ ਜਿਹੜੀ ਆਪਾਂ ਗੱਲ ਕਰਦੇ ਹਾਂ ਕਿ ਕਿਉਂ ਹੋਈ ਇਹਨਾਂ ਨੂੰ, ਇਹਨਾਂ ਨੂੰ ਆਊਟ ਕਿਉਂ ਕੀਤਾ ਗਿਆ, ਉਹਦਾ ਕੀ ਵਜ੍ਹਾ ਹੈ?
ਬਿਲਕੁਲ ਜੀ,
ਦੇਖੋ, ਅਧਿਕਾਰਤ ਸੂਤਰ ਕਿਤੋਂ ਵੀ ਕੋਈ ਕੁਝ ਕਹਿਣ ਨੂੰ ਤਿਆਰ ਨਹੀਂ ਹੁੰਦਾ, ਹਨਾ।
ਬਿਲਕੁਲ
ਇੱਕ ਪੋਲੀਟੀਕਲ ਅਸੈਸਮੈਂਟ ਹੁੰਦੀ ਹੈ ਤੁਹਾਡੀ, ਇੱਕ ਅਸੈਸ ਕਰ ਸਕਦੇ ਹੋ। ਮੈਂ ਇਹਨਾਂ ਦੀ ਸਾਰੀ ਇੰਟਰਵਿਊ ਅੱਜ ਸੁਣ ਰਿਹਾ ਸੀਗਾ ਜਦੋਂ ਇਹਨਾਂ ਨੇ ਅਸਤੀਫਾ ਦੇਣ ਤੋਂ ਬਾਅਦ ਕੀਤੀ। ਆਤਿਸ਼, ਉਹਦੇ ਵਿੱਚੋਂ ਮੈਨੂੰ ਇੱਕ ਝਲਕ ਦੇਖਣ ਨੂੰ ਮਿਲੀ। ਉਹਨਾਂ ਨੇ, Kuldeep Dhaliwal ਨੇ ਕਿਤੇ ਕੋਈ ਗਿਲਾ ਨਹੀਂ ਜ਼ਾਹਰ ਕੀਤਾ।
ਜੀ।
ਉਹਨਾਂ ਨੇ ਕਿਹਾ ਕਿ ਅਰਵਿੰਦ ਕੇਜਰੀਵਾਲ ਮੈਨੂੰ ਅਮਰੀਕਾ ਤੋਂ ਜਾਂ ਉੱਥੋਂ ਮੈਂ ਸਿਟੀਜ਼ਨਸ਼ਿਪ ਛੱਡ ਕੇ ਇੱਥੇ ਆਇਆ ਸੀਗਾ, ਐਮ ਐਲ ਏ ਬਣਿਆ, ਵਜ਼ੀਰ ਬਣਿਆ, ਮੈਨੂੰ ਇਹ ਮੌਕਾ ਦਿੱਤਾ। ਮੁੱਖ ਮੰਤਰੀ Bhagwant Mann ਨਾਲ ਮੇਰੇ ਬਾਨਵੇਂ ਤੋਂ ਜਿਹੜੇ ਹੈਗੇ ਨੇ ਇੱਕ ਤਰ੍ਹਾਂ ਦੇ ਨਿੱਜੀ ਸੰਬੰਧ ਨੇ।
ਜੀ।
ਪਰ ਜਿਹੜੀ ਮੈਂ ਪੁਆਇੰਟ ਆਊਟ ਕਰ ਰਿਹਾ ਗੱਲ ਨੂੰ, ਮੈਨੂੰ ਇਹ ਲੱਗਿਆ ਕਿ ਉਹਨਾਂ ਨੇ ਜ਼ਿਆਦਾ ਫੋਕਸ ਆਪਣੀ ਇੰਟਰਵਿਊ ਦੇ ਵਿੱਚ ਪੰਜਾਬ ਤੇ ਕੀਤਾ।
ਜੀ।
ਜਿਸ ਤਰ੍ਹਾਂ ਵਿਰੋਧੀ ਧਿਰਾਂ ਪੰਜਾਬ ਦੇ ਵਿੱਚ ਇੱਕ ਕੰਟਰੋਵਰਸੀ ਹਮੇਸ਼ਾ ਹੀ ਰਹਿੰਦੀ ਹੈ ਆਮ ਆਦਮੀ ਨੂੰ ਲੈ ਕੇ, ਪਾਰਟੀ ਦੀ ਸਰਕਾਰ ਨੂੰ ਲੈ ਕੇ, ਕਿ ਪੰਜਾਬੀ ਵਰਸਸ ਨਾਨ ਪੰਜਾਬੀਆਂ ਵਾਲੀ। ਅੱਜ Kuldeep Dhaliwal ਨੇ ਇਹ ਗੱਲ ਬੜੀ ਬਾਰ-ਬਾਰ ਰਿਪੀਟਡਲੀ ਕਹੀ
ਜੀ।
ਕਿ ਮੈਂ ਪੰਜਾਬ ਨੂੰ ਪਿੱਠ ਨਹੀਂ ਦਿਖਾਵਾਂਗਾ, ਪੰਜਾਬੀਆਂ ਨੂੰ ਵਾਰ-ਵਾਰ ਅਪੀਲ ਕੀਤੀ, ਪੰਜਾਬ ਲਈ ਆਖਰੀ ਦਮ ਤੱਕ ਲੜਾਂਗਾ।
ਜੀ
ਇਹ ਗੱਲ ਉਹਨਾਂ ਨੇ ਇੱਕ ਵਾਰੀ ਨਹੀਂ, ਦੋ ਵਾਰੀ ਕਹੀ।
ਬਿਲਕੁਲ।
ਮਤਲਬ ਇਹ ਟੋਟਲ ਜਿਹੜਾ ਫੋਕਸ ਲੱਗ ਰਿਹਾ ਸੀ, ਜਿਹੜੀ ਅੰਦਰੋਂ ਉਹਨਾਂ ਦੇ ਆਵਾਜ਼ ਆ ਰਹੀ ਸੀ, ਉਹਦੇ ਬਾਰ-ਬਾਰ ਪੰਜਾਬ ਪੰਜਾਬ ਦੀ ਗੱਲ ਕਰ ਰਿਹਾ ਸੀ।
ਟਵੀਟ ਵੀ ਇਹੀ ਕੀਤਾ ਵੀ ਕਿ ਪੰਜਾਬ ਲਈ ਸੇਵਾ ਜਾਰੀ ਰਹੇਗੀ।
ਹਾਂ, ਪੰਜਾਬ ਲਈ ਸੇਵਾ ਜਾਰੀ ਰਹੇਗੀ। ਨਾਲ ਉਹਨੇ ਕਿਹਾ ਕਿ ਮੈਂ ਆਪ ਦਾ ਵਫਾਦਾਰ ਜਿਹੜਾ ਹੈਗਾ ਵਰਕਰ ਹੈਗਾ, ਵਲੰਟੀਅਰ ਹੈਗਾ, ਇੱਦਾਂ ਹੀ ਖੜਾਂਗਾ, ਵਫਾਦਾਰੀ ਜਿਹੜੀ ਮੇਰੀ ਹੈ ਉਹ ਪਾਰਟੀ ਪ੍ਰਤੀ ਕਾਇਮ ਰਹੇਗੀ। ਪਰ ਉਹਨਾਂ ਨੇ ਪੰਜਾਬ ਤੇ ਜਿਹੜਾ ਲੋੜੋਂ ਵੱਧ ਮੈਨੂੰ ਲੱਗਿਆ ਫੋਕਸ ਕੀਤਾ, ਜਿਹਤੋਂ ਮੈਨੂੰ ਲੱਗਦਾ ਪੋਲੀਟੀਕਲ ਲੋਕ ਸਮਝ ਸਕਦੇ ਨੇ ਕਿ ਵੀ ਇਹ ਇਹ ਗੱਲ ਕਿਉਂ ਹੋਈ ਹੈ, ਤਾਂ ਉਹਦੇ ਵਿੱਚ ਹੀ ਸਾਰੀਆਂ ਚੀਜ਼ਾਂ ਪਈਆਂ ਨੇ ਕਿ ਇਹ ਇਹ ਛੁੱਟੀ ਦਾ ਕਾਰਨ ਕੀ ਹੋ ਸਕਦਾ ਹੈ, ਇਹ ਛੁੱਟੀ ਕਿੱਥੋਂ ਹੋਈ ਹੋ ਸਕਦੀ ਹੈਗੀ ਹੈ, ਇਹ ਸਮਝਿਆ ਜਾ ਸਕਦਾ।
ਜੀ ਬਿਲਕੁਲ।
ਕਿਉਂਕਿ ਉਹਨਾਂ ਨੇ ਕਿਉਂਕਿ ਪਿਛਲੇ ਟਾਈਮ ਤੋਂ ਇੱਕ ਨੈਰੇਟਿਵ ਹੈ, ਜਿਹੜੀਆਂ ਵਿਰੋਧੀ ਪਾਰਟੀਆਂ ਜਾਂ ਪੰਜਾਬ ਦੇ ਇੱਕ ਸਰਕਲ ਦੇ ਵਿੱਚ ਇਹ ਗੱਲ ਘੁੰਮਦੀ ਰਹਿੰਦੀ ਹੈ, ਪੰਜਾਬੀ ਵਰਸਸ ਨਾਨ ਪੰਜਾਬੀ ਵਾਲੀ। ਸੋ ਉਹਨਾਂ ਦੇ ਇੱਕ ਆਪਾਂ ਅਸੈਸ ਕਰ ਸਕਦੇ ਹਾਂ, ਹੋ ਸਕਦਾ ਉਹਨਾਂ ਦਾ ਕੋਈ ਕਹਿਣ ਦਾ ਤਰੀਕਾਕਾਰ ਕੋਈ ਹੋਰ ਹੋਵੇ, ਉਹਨਾਂ ਦੀ ਸੋਚ ਕੋਈ ਹੋਰ ਹੋਵੇ, ਪਰ ਉਹਨਾਂ ਨੇ ਪੰਜਾਬ ਦੀ ਗੱਲ ਕੀਤੀ ਹੈ ਜ਼ਿਆਦਾ ਕਿ ਮੈਂ ਪੰਜਾਬ ਲਈ ਲੜਾਂਗਾ, ਆਖਰੀ ਦਮ ਤੱਕ ਲੜਾਂਗਾ, ਪੰਜਾਬ ਦੀ ਸੇਵਾ ਜਿਹੜੀ ਉਹ ਕਰਦਾ ਰਹਾਂਗਾ।
ਜੀ ਚਰਨਜੀਤ ਜੀ, ਇਹ ਤਾਂ ਗੱਲ ਸੀ ਮੰਤਰੀ ਮੰਡਲ ਦੇ ਫੇਰ ਬਦਲ ਦੀ। ਜੇਕਰ ਹੁਣ ਨਾਲ ਹੀ ਗੱਲ ਆਮ ਆਦਮੀ ਪਾਰਟੀ ਦੀ ਵੀ ਕਰ ਲਈਏ ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਕੌਮੀ ਕਨਵੀਨਰ ਨੇ ਅਰਵਿੰਦ ਕੇਜਰੀਵਾਲ, ਉਹਨਾਂ ਨੇ ਐਲਾਨ ਕੀਤਾ ਹੈ ਵੀ ਆਮ ਆਦਮੀ ਪਾਰਟੀ ਬਿਹਾਰ ਚੋਣਾਂ ਜਿਹੜੀਆਂ ਉਹ ਲੜੇਗੀ, ਤੇ ਨਾਲ ਹੀ ਉਹਨਾਂ ਨੇ ਇੱਕ ਹੋਰ ਵੱਡਾ ਐਲਾਨ ਜਿਹੜਾ ਹੈਗਾ ਉਸ ਸਮੇਂ ਕੀਤਾ ਵੀ ਅੱਜ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਇੰਡੀਆ ਅਲਾਈਅੰਸ ਨਾਲ ਕੋਈ ਨਾਤਾ ਨਹੀਂ ਹੈ। ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ ਆਤਿਸ਼ੀ, ਜੋ ਦਿੱਲੀ ਚੋਣਾਂ ਹਾਰ ਗਈ ਸੀ ਆਮ ਆਦਮੀ ਪਾਰਟੀ, ਤਾਂ ਇੱਕ ਬੜਾ ਵੱਡਾ ਸੈਟਬੈਕ ਸੀ ਕੇਜਰੀਵਾਲ ਦੇ ਲਈ। ਉਸ ਤੋਂ ਬਾਅਦ ਦੋ ਚੋਣਾਂ ਜਿਮਨੀ ਚੋਣਾਂ ਆਉਂਦੀਆਂ ਨੇ, ਪੰਜਾਬ ਦੀ ਚੋਣ ਆਉਂਦੀ ਹੈਗੀ ਹੈ ਔਰ ਗੁਜਰਾਤ ਦੀ ਆਉਂਦੀ ਹੈ, ਜਿੱਥੇ ਇਹ ਜਿੱਤੇ ਨੇ, ਦੋ ਦੋ ਸੀਟਾਂ ਜਿੱਤੇ ਨੇ।
ਬਿਲਕੁਲ।
ਉਸ ਜਿੱਤ ਨੇ ਆਮ ਆਦਮੀ ਪਾਰਟੀ ਨੂੰ, ਖਾਸ ਕਰਕੇ ਕੇਜਰੀਵਾਲ ਨੂੰ, ਇੱਕ ਦੁਬਾਰੇ ਉਹਨਾਂ ਦੇ ਵਿੱਚ ਰੂਹ ਹੈ ਜਿਹੜੀ ਫੂਕੀ ਗਈ। ਉਹਨਾਂ ਨੂੰ ਲੱਗਦਾ ਕਿ ਨਹੀਂ, ਅਸੀਂ ਦੁਬਾਰੇ ਫਾਰਮ ਦੇ ਵਿੱਚ ਆ ਸਕਦੇ ਹੈਗੇ ਹਾਂ। ਸੋ ਅੱਜ ਜਿਹੜੀ ਅਰਵਿੰਦ ਕੇਜਰੀਵਾਲ ਹੈ, ਉਹਨਾਂ ਨੇ ਗੁਜਰਾਤ ਦੇ ਵਿੱਚ ਸੀ, ਉਹਨਾਂ ਨੇ ਉੱਥੇ ਪ੍ਰੈਸ ਕਾਨਫਰੰਸ ਕੀਤੀ, ਉਹ ਬੜੀਆਂ ਇੰਪੋਰਟੈਂਟ ਗੱਲਾਂ ਦੋ ਤਿੰਨ ਕੀਤੀਆਂ। ਇੱਕ ਤਾਂ ਪੰਜਾਬ ਪੰਜਾਬ ਨੂੰ ਲੈ ਕੇ ਕੀਤੀ ਹੈ ਕਿ ਪੰਜਾਬ ਦੇ ਵਿੱਚ ਅਸੀਂ ਜ਼ਿਆਦਾ ਦੁਬਾਰੇ ਜਿਹੜਾ ਹੈਗਾ ਰਿਪੀਟ ਕਰਾਂਗੇ ਸਰਕਾਰ ਨੂੰ। ਦੂਸਰਾ ਉਹਨਾਂ ਨੇ ਕਿਹਾ ਕਿ ਅਸੀਂ ਬਿਹਾਰ ਇਲੈਕਸ਼ਨ ਲੜਾਂਗੇ। ਇਹ ਤੋਂ ਪਹਿਲਾਂ ਵੀ ਲੜੀਆਂ ਨੇ, ਗੁਜਰਾਤ 'ਚ ਉਹਨਾਂ ਨੇ ਪੰਜ ਐਮ ਐਲ ਏ ਬਣਾਏ ਨੇ ਆਪਣੇ, ਗੋਆ 'ਚ ਪਹਿਲਾਂ ਮਿਲਾ ਦੋ ਤਿੰਨ ਐਮ ਐਲ ਏ ਬਣ ਗਏ ਸੀ, ਹਨਾ।
ਦੋ ਐਮ ਐਲ ਏ,
ਹਰਿਆਣਾ 'ਚ ਉਹਨਾਂ ਨੂੰ ਸਫਲਤਾ ਨਹੀਂ ਮਿਲੀ, ਹਿਮਾਚਲ 'ਚ ਨਹੀਂ ਮਿਲੀ, ਰਾਜਸਥਾਨ 'ਚ ਨਹੀਂ ਮਿਲੀ, ਛੱਤੀਸਗੜ੍ਹ 'ਚ ਨਹੀਂ ਮਿਲੀ ਤੇ ਤੁਹਾਡਾ ਮੱਧ ਪ੍ਰਦੇਸ਼ 'ਚ ਨਹੀਂ ਮਿਲੀ।
ਬਲਕਿ ਜੰਮੂ 'ਚ ਇੱਕ ਸੀਟ ਜਿੱਤ ਕੇ ਆਏ ਨੇ।
ਹਾਂ, ਜੰਮੂ 'ਚ ਇੱਕ ਸੀਟ ਇਹਨਾਂ ਨੇ ਜਿੱਤੀ ਸੀਗੀ। ਸੋ ਕੌਮੀ ਪਾਰਟੀ ਦਾ ਵੀ ਇਹ ਕਲੇਮ ਕਰਦੇ ਹੈਗੇ ਨੇ, ਹਨਾ। ਸੋ ਹੁਣ ਉਹਨਾਂ ਨੇ ਕਿਹਾ ਕਿ ਬਿਹਾਰ 'ਚ ਇਲੈਕਸ਼ਨ ਲੜਾਂਗੇ ਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਇੰਡੀਆ ਗੱਠਜੋੜ ਨਾਲ ਸਾਡਾ ਕੋਈ ਤਾਲੁਕ ਨਹੀਂ, ਸਾਡਾ ਕੋਈ ਨਾਤਾ ਨਹੀਂ। ਉਹ ਕਹਿੰਦੇ ਇੰਡੀਆ ਗੱਠਜੋੜ ਦੇ ਅਸੀਂ ਨੇੜੇ ਸੀ, ਸਿਰਫ ਲੋਕ ਸਭਾ ਚੋਣਾਂ ਤੱਕ ਸੀਮਤ ਸੀ। ਇਹਦਾ ਮਤਲਬ ਹੈ ਕਿ ਬਿਹਾਰ ਦੇ ਵਿੱਚ ਇੰਡੀਪੈਂਡੈਂਟਲੀ ਚੋਣਾਂ ਜਿਹੜੀਆਂ ਉਹ ਲੜੀਆਂ ਜਾਣਗੀਆਂ। ਹੁਣ ਪੋਲੀਟੀਕਲ ਸਰਕਲ ਦੇ ਵਿੱਚ ਇਹ ਗੱਲ ਘੁੰਮ ਰਹੀ ਹੈ, ਜਾਂ ਜਿਹੜੇ ਪੋਲੀਟੀਕਲ ਐਨਾਲਿਸਿਸ ਕਰਦੇ ਆ ਉਹਨਾਂ ਲੋਕਾਂ ਦੀ ਇਹ ਗੱਲ ਕਹਿਣਾ ਹੈਗਾ ਕਿ ਜਿਹੜੀ ਆਮ ਆਦਮੀ ਪਾਰਟੀ ਹੈ, ਇਹਦੀ ਜਿਹੜੀ ਅਪਰੋਚ ਹੈ, ਇਹਦੀ ਜਿਹੜੀ ਆਈਡੀਓਲੋਜੀ ਹੈ, ਇਹਦੀ ਸੋਚ ਹੈ, ਉਹ ਜ਼ਿਆਦਾ ਨੇੜੇ ਭਾਜਪਾ ਦੇ ਹੈ।
ਬਿਲਕੁਲ।
ਇਹ ਨਹੀਂ ਕਿ ਭਾਜਪਾ ਦੀ ਅਲਟਰਨੇਟ ਹੈ, ਉਹਦੇ ਨੇੜੇ ਹੈ। ਕਾਂਗਰਸ ਨਾਲ ਉਨੀ ਸੋਚ ਹੈ ਇਹਨਾਂ ਦੀ ਜਿਹੜੀ ਉਹ ਨੇੜੇ ਨਹੀਂ ਬੈਠਦੀ। ਇੰਡੀਆ ਗੱਠਜੋੜ ਨਾਲ ਵੀ ਉਵੇਂ ਉਸ ਤਰੀਕੇ ਨਾਲ ਜਿੰਨਾ ਟਾਈਮ ਚੱਲੇ, ਲੋਕ ਸਭਾ ਚੋਣਾਂ ਸੀ ਕਿ ਪੰਜਾਬ ਦੇ ਵਿੱਚ ਤਾਂ ਗੱਠਜੋੜ ਹੋਏ ਹੀ ਨਹੀਂ ਸੀ ਉਸ ਟਾਈਮ। ਉਹਨਾਂ ਦੇ ਨਾਲ ਉਹਨਾਂ ਦਾ ਪੈਟਰਨ ਜਿਹੜਾ ਕੰਮ ਕਰਨ ਦਾ ਤਰੀਕਾ ਆਮ ਆਦਮੀ ਪਾਰਟੀ ਦਾ, ਉਹ ਵੀ ਉਸ ਤਰ੍ਹਾਂ ਦਾ ਜਸਟ ਜਿਸ ਤਰ੍ਹਾਂ ਭਾਜਪਾ ਦਾ ਹੈਗਾ, ਉਹਨਾਂ ਦੇ ਨੇੜੇ ਹੋ। ਇਹ ਵੀ ਕਿਹਾ ਜਾਂਦਾ ਕਿ ਜਿਵੇਂ ਪੰਜਾਬ ਦੇ ਵਿੱਚ ਲੁਧਿਆਣਾ ਪੱਛਮੀ ਦੇ ਵਿੱਚ ਭਾਜਪਾ ਨੇ ਉਸ ਤਰੀਕੇ ਦਾ ਜ਼ੋਰ ਨਹੀਂ ਲਾਇਆ ਪੋਲੀਟੀਕਲੀ, ਹੋ ਸਕਦਾ ਕਿ ਇਹਨਾਂ ਚੀਜ਼ਾਂ ਨੂੰ ਜਿੰਦਾ ਰੱਖਿਆ ਜਾਂਦਾ ਕਈ ਵਾਰੀ, ਉਹ ਕਈ ਵਾਰੀ ਤੁਹਾਡੇ ਕੰਮ ਵੀ ਆਉਂਦੀਆਂ ਨੇ। ਕੱਲ੍ਹ ਨੂੰ ਗੁਜਰਾਤ ਦੇ ਵਿੱਚ ਵੀ ਚੋਣਾਂ ਹੋਣਗੀਆਂ, ਬਿਹਾਰ 'ਚ ਵੀ ਹੋਣਗੀਆਂ, ਉੱਥੇ ਵੀ ਇਸ ਤਰ੍ਹਾਂ ਦਾ ਪੈਂਤੜਾ ਜਿਹੜਾ ਲਿਆ ਜਾ ਸਕਦਾ। ਪਰ ਮੈਨੂੰ ਇੱਕ ਹੋਰ ਵੀ ਲੱਗਦਾ ਹੈਗਾ ਕਿ ਜਿੰਨੀਆਂ ਚੋਣਾਂ ਬਾਹਰਲੇ ਸੂਬਿਆਂ 'ਚ ਹੋਈਆਂ ਹੈਗੀਆਂ ਨੇ, ਉਹਦੇ ਵਿੱਚ ਪੰਜਾਬ ਦੇ ਵਲੰਟੀਅਰਾਂ ਦੀ, ਪੰਜਾਬ ਦੇ ਲੀਡਰਾਂ ਨੂੰ ਚੋਣ ਪ੍ਰਚਾਰ ਦੇ ਵਿੱਚ ਉੱਥੇ ਜਾਂਦੇ ਨੇ ਸਾਰੇ। ਹੋ ਸਕਦਾ ਬਿਹਾਰ 'ਚ ਵੀ ਜਾਣ, ਪਰ ਸਾਡੇ ਜਿਹੜੀ ਤਰਨ ਤਾਰਨ ਦੀ ਜਿਮਨੀ ਚੋਣ ਹੈ, ਮੈਨੂੰ ਲੱਗਦਾ ਸ਼ਾਇਦ ਅਕਤੂਬਰ ਨਵੰਬਰ 'ਚ ਬਿਹਾਰ ਦੀਆਂ ਅਸੈਂਬਲੀ ਚੋਣਾਂ ਜਿਹੜੀਆਂ ਹੋਣੀਆਂ ਨੇ, ਤੇ ਇਹ ਛੇ ਮਹੀਨਿਆਂ ਦੇ ਅੰਦਰ ਅੰਦਰ ਤੁਸੀਂ ਜਿਮਨੀ ਚੋਣ ਹੈ ਜਿਹੜੀ ਕਰਾਉਣੀ ਹੁੰਦੀ ਹੈ।
ਬਿਲਕੁਲ।
ਸਤਾਈ ਤਰੀਕ ਨੂੰ ਇਹਨਾਂ ਦੀ ਡੈਥ ਹੁੰਦੀ ਤਰਨ ਤਾਰਨ ਦੇ ਐਮ ਐਲ ਏ ਦੀ, ਤਾਂ ਉਹ ਜਿਮਨੀ ਚੋਣ ਹੈ ਜਿਹੜੀ ਹੋ ਸਕਦਾ ਬਿਹਾਰ ਇਲੈਕਸ਼ਨ ਦੇ ਨਾਲ ਹੋਵੇ,
ਬਿਲਕੁਲ, ਸਤਾਈ ਦਸੰਬਰ ਤੋਂ ਪਹਿਲਾਂ ਕਰਵਾਉਣੀ ਹੈ ਉਸੇ ਦਿਨ।
ਉਦੋਂ ਪਹਿਲਾਂ ਕਰਾਣੀ। ਇਹਦਾ ਮਤਲਬ ਹੈ ਕਿ ਅਕਤੂਬਰ ਨਵੰਬਰ 'ਚ ਚੋਣਾਂ ਹੋਣੀਆਂ, ਤਾਂ ਉਹਦੇ ਨਾਲ ਹੀ ਜਿਹੜੀ ਹੈਗੀ ਹੈ ਤਰਨ ਤਾਰਨ ਦੀ ਜਿਮਨੀ ਚੋਣ ਹੈ ਜਿਹੜੀ ਉਹ ਕਰਾਈ ਜਾਏਗੀ। ਸੋ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਆਪਾਂ ਕਹਿੰਦੇ ਸੀ ਕਿ ਸੈਮੀ ਫਾਈਨਲ ਲੁਧਿਆਣਾ ਪੱਛਮੀ ਨੂੰ ਦੱਸਦੇ ਸੀ, ਹੁਣ ਸੈਮੀ ਫਾਈਨਲ ਹੈ ਜਿਹੜਾ ਉਹ ਤਰਨ ਤਾਰਨ ਬਣ ਜਾਏ।
ਤਰਨ ਤਾਰਨ।
ਤਰਨ ਤਾਰਨ ਦੀ ਰੂਰਲ ਵੀ ਹੈਗੀ ਹੈ, ਇਹ ਤਾਂ ਨਰੋਲ ਸ਼ਹਿਰੀ ਸੀਗੀ, ਉੱਥੇ ਇਹਨਾਂ ਲਈ ਟਫ ਵੀ ਹੋਏਗਾ। ਉੱਥੇ ਜਿਹੜੀ ਇਹਨਾਂ ਦੇ ਕੈਂਡੀਡੇਟ ਜਿਹਨੇ ਡੈਥ ਐਮ ਐਲ ਡੈਥ ਹੋਈ ਹੈ, ਉਹਨੂੰ ਚਾਲੀ ਪਰਸੈਂਟ ਜਿਹੜੀ ਵੋਟਾਂ ਮਿਲੀਆਂ ਸੀਗੀਆਂ, ਤੇਰਾਂ ਕੁ ਹਜ਼ਾਰ ਦੇ ਕਰੀਬ ਵੋਟਾਂ ਤੇ ਉਹ ਜਿੱਤਿਆ ਸੀਗਾ। ਤੇ ਸੈਕੰਡ ਨੰਬਰ ਤੇ ਉੱਥੇ ਅਕਾਲੀ ਦਲ ਸੀ, ਹਰਮੀਤ ਸੰਧੂ, ਉਹਨੂੰ ਉਹਨੂੰ ਤੀਹ ਪਰਸੈਂਟ ਸੀ, ਇਹਨਾਂ ਨੂੰ ਚਾਲੀ ਸੀ, ਤੇ ਜਿਹੜਾ ਕਾਂਗਰਸ ਵਾਲਾ ਸੀ ਅਗਨੀਹੋਤਰੀ ਡਾਕਟਰ, ਉਹਨੂੰ ਵੀਹ ਪਰਸੈਂਟ ਮਿਲੀਆਂ ਸੀ। ਸੋ ਮੇਨ ਜਿਹੜਾ ਹੁਣ ਸੈਮੀ ਫਾਈਨਲ, ਅਸਲੀ ਸੈਮੀ ਫਾਈਨਲ ਹੈ, ਉਹ ਤਰਨ ਤਾਰਨ ਦੇ ਵਿੱਚ ਹੋਏਗਾ। ਸੋ ਆਮ ਆਦਮੀ ਪਾਰਟੀ ਜਿਹੜੀਆਂ ਅੱਗੇ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨ ਹੋਣੀਆਂ, ਉਹਦੀ ਵਾਸਤੇ ਅੱਗੇ ਜਿਹੜਾ ਸ਼ੇਪ ਬਣ ਦੇਗੀ ਉਹਨਾਂ ਨੂੰ ਚੋਣਾਂ ਨੂੰ, ਉਹ ਤਰਨ ਤਾਰਨ ਦੀ ਸੀਟ ਦੇਗੀ, ਜਿਹੜਾ ਆਪਾਂ ਪਹਿਲਾਂ ਕਹਿ ਰਹੇ ਸੀ ਕਿ ਲੁਧਿਆਣਾ ਪੱਛਮੀ ਦੀ ਦੇਗੀ, ਕਿਉਂਕਿ ਹੁਣ ਅਗਲਾ ਸਟੈਪ ਆ ਗਿਆ। ਸੋ ਦੇਖਦੇ ਹਾਂ ਕਿ ਪਾਰਟੀ ਇਸ ਚੋਣ 'ਚ ਕਿੱਦਾਂ ਉਤਰਦੀ ਹੈ, ਉੱਥੇ ਕੀ ਉਹਦੇ ਰਿਜ਼ਲਟ ਆਉਂਦੇ ਨੇ, ਬਿਹਾਰ 'ਚ ਕਿਸ ਤਰ੍ਹਾਂ ਦਾ ਪੈਂਤੜਾ ਲੈਂਦੇ ਨੇ, ਉੱਥੇ ਕਿਸ ਤਰ੍ਹਾਂ ਦੀ ਕਾਰਗੁਜ਼ਾਰੀ ਦਿਖਾਉਂਦੇ ਨੇ।
ਜੀ ਧੰਨਵਾਦ ਜੀ ਭੁੱਲਰ ਸਾਹਿਬ। ਇਹ ਸਨ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਚਰਨਜੀਤ ਭੁੱਲਰ ਜੀ, ਜਿਨ੍ਹਾਂ ਨੇ ਦੱਸਿਆ ਵੀ ਮੰਤਰੀ ਮੰਡਲ 'ਚ ਫੇਰਬਦਲ ਦੇ ਪਿੱਛੇ ਕੀ ਕਾਰਨ ਨੇ, ਕੀ ਲੁਕਵੀਂ ਰਣਨੀਤੀ ਪਾਰਟੀ ਦੀ ਰਹੀ ਹੈ ਤੇ ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਨੇ ਅੱਗੇ ਜਿਹੜਾ ਬਿਹਾਰ ਚੋਣਾਂ ਲੜਨ ਦਾ ਐਲਾਨ ਕੀਤਾ ਹੈ ਤੇ ਨਾਲ ਹੀ ਇੰਡੀਆ ਅਲਾਇੰਸ ਤੋਂ ਨਾਤਾ ਤੋੜਿਆ, ਉਸ ਬਾਰੇ ਵੀ ਇਹਨਾਂ ਨੇ ਗੱਲਬਾਤ ਰੱਖੀ ਹੈ। ਤੇ ਹੁਣ ਫੇਰ ਅਗਲੇ ਹਫਤੇ ਇੱਕ ਨਵਾਂ ਮੁੱਦਾ ਲੈ ਕੇ ਮਿਲਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।